ਤਾਂ ਡਰਾਈਵਰ ਭਰਾਵਾਂ ਨੂੰ ਵੀ ਬੇਨਤੀ ਹੈ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪਈ ਜਾਂਦੀ ਸ਼ੇਅਰ ਕਰ ਦੋ।
ਜੇ ਇਹਦਾ ਨਾ ਕੋਈ ਹੱਲ ਹੋ- ਕੋਈ ਸਰਹੰਦ ਦਾ ਮਾਲਕ ਆ ਜਿਹਦਾ ਇਹ ਟਰਾਲਾ ਚਲਾਉਂਦਾ, ਉਹਨੇ ਬਾਈ ਇਹਦੇ ਨਾਲ ਬੰਦੇ ਨਾਲ ਨਜਾਇਜ਼ ਧੱਕਾ ਕੀਤਾ। ਇਹ ਕੱਲ ਦੀ ਗੱਲ ਆ ਤੇ ਬਾਕੀ ਗੱਲ ਤੁਹਾਨੂੰ ਬਾਈ ਦੱਸ ਦਿੰਦਾ। ਬਾਈ ਦੱਸੀ ਵੀ ਕੱਲ ਕੀ ਗੱਲ ਹੋਈ ਆ।
ਤੇ ਇਹ ਵਿਚਾਰਾ ਹੁਣ ਕੀ ਕਹਿੰਦਾ ਉਹ ਵੀ ਸਰਦਾਰ ਐ ਜੇ ਨੇ, ਪੱਗ ਬੰਨੀ ਹੋਈ ਆ, ਦਾੜੀ ਮੁੱਛ ਰੱਖੀ ਹੋਈ ਆ ਉਹਦੀ।
ਸਹੀ ਗੱਲ। ਅੱਛਾ।
ਯਾਰ ਦੱਸ, ਸਰਦਾਰ ਬੰਦਾ ਨੇ ਗਰੀਬ ਦੇ ਪੈਸੇ, ਇਹ ਕੀ ਕਹੂਗਾ ਨੂੰ ਵੀ ਪੰਜਾਬ ਦੇ ਲੋਕ ਇਹੋ ਜਿਹੇ ਨੇ?
ਕੱਲ ਗੱਡੀ ਨਾ ਕੱਲ ਗੱਡੀ ਖੋ ਗੱਡੀ ਖੋ ਕੇ ਲੈ ਗਏ।
ਜੇ ਜੇ ਇਹੋ ਜਿਹੀ ਗੱਲ ਹੁੰਦੀ, ਇਹ ਗੱਡੀ ਬਾਈ ਯੂਪੀ ਕਢਾ ਲੈਂਦਾ ਵੀ ਭਾਈ ਮੇਰੇ ਪੈਸੇ ਦੇ, ਮੈਂ ਆਪਣੀ ਗੱਡੀ ਲੈ।
ਸਹੀ ਗੱਲ। ਬਿਲਕੁਲ ਬਿਲਕੁਲ ਸਹੀ ਸਹੀ ਗੱਲ ਆ।
ਜੇ ਇਹੋ ਜਿਹੀ ਗੱਲ ਹੁੰਦੀ ਕੋਈ, ਇਹ ਗੱਡੀ ਯੂਪੀ ਕਢਾ ਲੈਂਦਾ ਆਪਣੇ ਪਿੰਡ, ਫੇਰ ਉਹ ਪੈਸੇ ਦਿੰਦਾ ਨਾ ਇਹਦੇ ਮਾਲਕ। ਉਰੇ ਆ ਕੇ ਭਾਈ ਪੰਜਾਬ ਜਾ ਕੇ ਉਹਨੇ ਇਹਦੇ ਨਾਲ ਧੱਕਾ ਕੀਤਾ। ਮੈਂ ਖੜਾ ਸੀ ਤੇ ਉੱਥੇ ਮੈਂ ਚੱਲ ਗੱਲ ਸੁਣਨ ਲੱਗ ਗਿਆ।
ਇੱਕ ਲੱਖ। ਹਾਂ,
ਮੈਂ ਵੀ ਉਹਦੇ ਮਾਲਕ ਨੂੰ ਕਿਹਾ, ਮੈਂ ਕਿਹਾ ਬਾਈ ਹਿਸਾਬ ਕਰਕੇ ਤੇ ਯਾਰ ਜਿਹੜਾ ਬਣਦੇ ਨੇ ਦੇ ਦੇ।
ਸਹੀ ਗੱਲ ਆ।
ਉਹ ਕਹਿੰਦਾ ਭਾਈ ਮੈਂ ਇਹਨੂੰ ਕਿਹੜਾ ਪੈਸੇ ਦੇਦਾ। ਮੈਂ ਆਪਣੀ ਗੱਡੀ ਬਾਈ ਇਹਦੇ ਕੱਪੜੇ ਕੱਢੇ ਉਹਨੇ, ਗੱਡੀ ਸੈਲਫ ਮਾਰੀ, ਗੱਡੀ ਲੈ ਕੇ ਸਰਹੰਦ ਨੂੰ ਮੁੜ ਗਿਆ। ਬਸ ਆਹ ਗੱਲ ਹੈ।
ਅੱਛਾ, ਚਲਿਆ ਗਿਆ।
ਹਾਂ ਜੀ,
ਤਾਂ ਭਰਾਵਾ ਤੈਨੂੰ ਬੇਨਤੀ ਹੱਥ ਬੰਨ੍ਹ ਕੇ ਦੋਏ, ਇਹਦਾ ਮਸਲਾ ਹੱਲ ਕਰ ਦੇ ਤੂੰ।
ਹਾਂ
ਜੇ ਸਾਡਾ ਬੜਾ ਭਾਈ ਆ ਤੂੰ, ਚੱਲ ਅਸੀਂ ਤੇਰੇ ਤੋਂ ਛੋਟੇ ਆ, ਤਾਂ ਇਹਦਾ ਮਸਲਾ ਹੱਲ ਕਰੀ ਬੰਦਾ ਯਾਰ, ਘਰ ਵਾਲੀ ਬਿਮਾਰ ਆ ਬਾਈ ਇਹਦੇ ਯਾਰ।
ਹੂੰ ਯਾਰ ਇਹਨੇ ਗੱਡੀ ਚਲਾਈ ਆ
ਤਾਂ ਬਾਈ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਜਿੰਨੇ ਵੀ ਆਪਣੇ ਭਰਾ ਆਪਾਂ ਦੇਖਦੇ ਨੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਤੇ ਕੀ ਕੀ ਕਹੂ ਇਹਦਾ ਮਨ ਵਿਚਾਰਾ ਯੂਪੀ ਦਾ, ਪੰਜਾਬ ਦੇ ਲੋਕ ਇਹੋ ਜਿਹੇ ਨੇ ਪੰਜਾਬ।
ਇਹਦੇ ਘਰ ਘਰ ਵਾਲੀ ਬਿਮਾਰ ਆ ਭਰਾਵਾ, ਘਰ ਵਾਲੀ ਬਿਮਾਰ ਆ, ਕਲਕੱਤੇ ਉਹਦਾ ਆਪਰੇਸ਼ਨ ਹੋਣਾ ਜੀ ਅੱਖ ਦਾ, ਦੋ ਅੱਖਾਂ ਦਾ ਹੋਣਾ, ਇੱਕ ਦਾ ਨਹੀਂ ਦੋਹਾਂ ਦਾ ਹੋਣਾ। ਤਾਂ ਇਹਨੂੰ ਐਮਰਜੈਂਸੀ ਪੈਸੇ ਚਾਹੀਦੇ ਸੀਗੇ। ਇਹ ਕਹਿੰਦਾ ਬਾਈ ਲਾਰੇ ਲਾਉਂਦਾ ਜਨਵਰੀ ਦੇ, ਤੇ ਸਾਨੂੰ ਮਜਬੂਰ ਨਾ ਕਰੀ ਵੀ ਕੱਲ ਨੂੰ ਸਾਨੂੰ ਤੇਰੇ ਦਰਾਂ ਜਾ ਕੇ ਬਹਿਣਾ ਪੈ ਜਾਵੇ। ਨੰਬਰ ਮੈਂਸ਼ਨ ਕਰ ਦਾਂਗੇ ਬਾਈ ਉੱਪਰ, ਸੰਪਰਕ ਕਰ ਲਈ ਬਾਈ ਨਾਲ, ਇਹਦਾ ਜੋ ਵੀ ਬਣਦਾ ਹੱਕ ਆ ਉਹ ਭਰਾਵਾ ਇਹਨੂੰ ਦੇ ਦੇ। ਤੈਨੂੰ ਬੇਨਤੀ ਕਰਦੇ ਆ, ਅਸੀਂ ਛੋਟੇ ਆ, ਤੁਹਾਡਾ ਬੜਾ ਭਾਈ ਆ, ਤਾਂ ਗਰੀਬ ਬੰਦਾ ਹੈ, ਬਜ਼ੁਰਗ ਹੈ, ਘਰ ਵਾਲੀ ਬਿਮਾਰ ਆ, ਤਾਂ ਦੋ ਹੱਥ ਤੈਨੂੰ ਫੇਰ ਬੰਨ੍ਹਦੇ ਆ, ਇਹਦਾ ਜੋ ਵੀ ਬਣਦਾ ਹੱਕ ਆ ਬਾਈ ਦੇ ਦੇ। ਜੇ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਮਜਬੂਰ ਨਾ ਕਰੀ ਭਰਾਵਾ। ਟਰਾਲਾ ਚਲਾਉਂਦਾ ਸੀ ਕਿਸੇ ਦਾ, ਕੋਈ ਸਰਹੰਦ ਦਾ ਬੰਦਾ, ਉਹ ਆਪਣੀ ਜੇ ਕੋਈ ਬਈ ਵੀਡੀਓ ਵੀ ਦੇਖਦਾ ਹੋਊ ਭਰਾ, ਤਾਂ ਭਰਾਵਾ ਇਹਦਾ ਬ- ਜਿਹੜਾ ਬਣਦਾ ਹੱਕ ਆ ਉਹ ਇਹਦਾ ਦੇ ਦੇ। ਕਿਸੇ ਗਰੀਬ ਬੰਦੇ ਦਾ ਹੱਕ ਰੱਖ ਕੇ ਕੋਈ ਫਾਇਦਾ ਨਹੀਂ। ਛੇ ਮਹੀਨੇ ਦੇ ਪੈਸੇ ਨੇ, ਛੇ ਮਹੀਨੇ 'ਚ ਬਾਈ ਦਾ ਕਹਿਣਾ ਵੀ ਇੱਕ ਵੀ ਰੁਪਈਆ ਨਹੀਂ ਬਾਈ ਦਿੱਤਾ ਮੈਨੂੰ। ਸਹੀ ਗੱਲ ਆ ਬਾਈ ਇਹ। ਤਾਂ ਇਹ ਅੱਜ ਮੈਨੂੰ ਇੱਥੇ ਮਿਲਿਆ ਸੀ, ਆਏ ਸੀਗੇ ਗੱਡੀ ਧਵਾਉਣ ਬਾਈ, ਇਸ ਸਟੇਸ਼ਨ ਤੇ ਗੱਡੀ ਧਵਾਉਣ ਆਏ ਸੀ। ਤਾਂ ਆਪਣਾ ਮਿੱਤਰ ਆ ਉਰੇ ਗਾਂਧੀ, ਉਹ ਵੀ ਟ- ਟਰਾਲਾ ਚਲਾਉਂਦਾ। ਇਹ ਕੱਲ ਵੀ ਕੋਈ ਖੈਬੜਵਾਈ ਹੋਈ ਹੈ ਤੁਹਾਡੀ ਹੈ ਨਾ, ਉਹ ਕੱਲ੍ਹ ਇਹ ਤੋਂ ਆ ਕੇ ਗੱਡੀ ਦੀ ਚਾਬੀ ਖੋਹ ਕੇ ਲੈ ਗਿਆ ਬਾਈ, ਨਾਲੇ ਗੱਡੀ ਲੈ ਗਿਆ। ਇਹ ਗਰੀਬ ਬੰਦਾ ਫੇਰ ਡਰ ਜਾਂਦਾ ਵੀ ਕੀ ਫਾਇਦਾ ਲੜਾਈ ਲੜੂਈ ਕਰਕੇ। ਤਾਂ ਸਾਨੂੰ ਇਹ ਮਿਲਿਆ ਤੇ ਕਿ ਸਾਨੂੰ ਬਾਈ ਨੇ ਦੱਸਿਆ ਵੀ ਬਾਈ ਆਹ ਗੱਲਬਾਤ ਆ। ਤਾਂ ਭਰਾਵਾ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਦੋ ਹੱਥ ਬਣਾ ਲਾ, ਤਾਂ ਇਹਦਾ ਜਿਹੜਾ ਬਣਦਾ ਹੱਕ ਆ ਉਹ ਇਹਨੂੰ ਦੇ ਦੇ ਵੀਰੇ। ਕੀ ਫਾਇਦਾ ਕਿਸੇ ਦੇ ਗਰੀਬ ਬੰਦੇ ਦੇ ਪੈਰ ਰੱਖ ਕੇ। ਇਹਦੇ ਘਰ ਵਾਲੀ ਬਿਮਾਰ ਆ ਯਾਰ, ਘਰ ਵਾਲੀ ਬਿਮਾਰ ਆ ਬਾਈ, ਘਰ ਵਾਲੀ ਬਿਮਾਰ ਆ, ਕਲਕੱਤੇ ਉਹਦਾ ਆਪਰੇਸ਼ਨ ਹੋਣਾ ਜੀ ਅੱਖ ਦਾ, ਦੋ ਅੱਖਾਂ ਦਾ ਹੋਣਾ, ਇੱਕ ਦਾ ਨਹੀਂ ਦੋਹਾਂ ਦਾ ਹੋਣਾ। ਤਾਂ ਇਹਨੂੰ ਐਮਰਜੈਂਸੀ ਪੈਸੇ ਚਾਹੀਦੇ ਸੀਗੇ। ਇਹ ਕਹਿੰਦਾ ਬਾਈ ਲਾਰੇ ਲਾਉਂਦਾ ਜਨਵਰੀ ਦੇ, ਤੈਨੂੰ ਅੱਜ ਦਿਨਾ, ਮੈਂ ਬਿਮਾਰ ਆ, ਮੇਰਾ ਆਹ ਹੋ ਗਿਆ, ਆਹ ਹੋ ਗਿਆ। ਤਾਂ ਲਾਰੇ ਲਾ ਕੇ ਬਾਈ ਛੇ ਮਹੀਨੇ ਕੱਢਤੇ ਤੇ ਹੁਣ ਇਹਨੂੰ ਸਾਫ਼ ਜਵਾਬ ਜਵਾਬ ਇਹ ਦੇ ਗਿਆ ਤੇ ਗੱਡੀ ਵੀ ਖੋਹ ਕੇ ਲੈ ਗਿਆ ਕੱਲ੍ਹ। ਤੇ ਗੱਡੀ ਨੰਬਰ ਵੀ ਤੁਹਾਨੂੰ ਸ਼ੋਅ ਕਰ ਦਾਂਗੇ ਜੇ ਬਾਈ ਨੇ ਨਾ ਇਹਦਾ ਕੋਈ ਹੱਲ ਕਰਿਆ ਤਾਂ। ਭਰਾਵਾ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਆ।